ਸਤਿ ਸ੍ਰੀ ਅਕਾਲ, ਮੈਂ ਯਾਦਵਿੰਦਰ ਸਿੰਘ ਗਿੱਲ, Kohinoor ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਅਸੀਂ ਮਾਨਸਾ ਜ਼ਿਲ੍ਹੇ ਦਾ ਪਿੰਡ ਕੋਟ ਲੱਲੂ, ਜਿਹਦੇ ਕੋਲ ਦੀ ਅਸੀਂ ਲੰਘ ਰਹੇ ਸੀ ਤਾਂ ਇੱਕ ਅਨੋਖੀ ਚੀਜ਼ ਦੇਖੀ, ਇੱਕ ਅਨੋਖਾ ਕੰਮ ਕੀਤਾ ਗਿਆ ਪੰਛੀਆਂ ਵਾਸਤੇ ਕਿਸੇ ਪਵਿੱਤਰ ਰੂਹ ਵੱਲੋਂ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਪੰਛੀਆਂ ਦੇ ਬਣਾਏ ਗਏ ਪੱਕੇ ਆਲ੍ਹਣੇ। ਇੱਧਰ ਗੁਰਦੁਆਰਾ ਸਾਹਿਬ ਦੀ ਇਮਾਰਤ ਆ। ਇੱਥੇ ਬਹੁਤ ਭਾਰੀ ਮੇਲਾ ਲੱਗਦਾ, ਬਹੁਤ ਦੁਨੀਆ ਸਾਰੇ ਪੰਜਾਬ ਹਰਿਆਣੇ ਚੋਂ ਚੱਲ ਕੇ ਇੱਥੇ ਆਉਂਦੇ ਨੇ। ਤੇ ਆਹ ਇੱਧਰ ਬਣਾਇਆ ਗਿਆ। ਇਹਨਾਂ ਵੀਰਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਆਪਦੇ ਬਜ਼ੁਰਗਾਂ ਦੀ ਯਾਦ ਵਿੱਚ ਪੰਛੀਆਂ ਦਾ ਰੈਣ ਬਸੇਰਾ ਬਣਾਇਆ ਗਿਆ। ਬਹੁਤ ਹੀ ਖਿੱਚ ਦਾ ਕੇਂਦਰ ਆ ਦੇਖਣ ਵਾਲਾ। ਇੱਥੋਂ ਦਿਖਾਉਂਦੇ ਆ, ਥੱਲੇ ਦਾਣੇ ਪਏ ਨੇ, ਪੰਛੀਆਂ ਵਾਸਤੇ ਪਾਣੀ ਰੱਖਿਆ। ਉਧਰ ਪਾਣੀ ਵਾਲੇ ਭਾਂਡੇ ਪਏ ਨੇ ਕੱਚੇ, ਜਿਹਦੇ ਵਿੱਚ ਪਾਣੀ ਗਰਮੀਆਂ 'ਚ ਵੀ ਠੰਡਾ ਰਹਿੰਦਾ। ਆਹ ਤੁਹਾਨੂੰ ਦਿਖਾਉਂਦੇ ਆ, ਮਨਾਰ ਬਣਾਇਆ, ਉੱਪਰ ਇਹਦੀ ਸਪੋਰਟ ਲਾਈ ਆ ਵੀ ਬਿੱਲੀ ਨਾ ਚੜ੍ਹ ਸਕੇ, ਕੋਈ ਜਾਨਵਰ ਹੋਰ ਸੱਪ ਵਗੈਰਾ ਇਹਨਾਂ ਨੂੰ ਚੜ੍ਹ ਕੇ ਤੰਗ ਨਾ ਕਰ ਸਕੇ, ਇਹਨਾਂ ਦੇ ਆਂਡੇ ਇਹਨਾਂ ਦੇ ਬੱਚਿਆਂ ਨੂੰ ਨਾ ਖਾ ਸਕੇ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਮੰਜ਼ਿਲਾਂ ਬਣਾਈਆਂ ਗਈਆਂ ਨੇ। ਕਮਾਲ ਕੀਤੀ ਪਈ ਆ ਹਰ ਮੰਜ਼ਿਲ ਦੇ ਵਿੱਚ। ਦੇਖੋ ਕਿੰਨੇ ਸੋਹਣੇ ਢੰਗ ਨਾਲ ਇੱਕ ਮਨਾਰ ਬਣਾਇਆ ਗਿਆ, ਮਨਾਰ ਰੂਪੀ ਪੰਛੀਆਂ ਦੇ ਆਲ੍ਹਣੇ, ਜਿਹਦੇ ਵਿੱਚ ਕਬੂਤਰ ਬੈਠੇ ਦੀਂਹਦੇ ਆ। ਅੱਜ ਧੁੱਪ ਬਹੁਤ ਆ, ਸਿਖਰ ਦੁਪਹਿਰਾ ਕਰਕੇ ਪੰਛੀ ਮੇਰੇ ਖਿਆਲ ਆਲ੍ਹਣੇ ਦੇ ਵਿੱਚ ਨੇ, ਕੋਈ ਕੋਈ ਪੰਛੀ ਬਾਹਰ ਨਿਕਲਿਆ ਹੋਇਆ। ਬਾ ਕਮਾਲ ਪੇਸ਼ਕਾਰੀ ਕੀਤੀ ਗਈ ਆ। ਇੱਕ ਖਿੱਚ ਦਾ ਕੇਂਦਰ, ਮਨ ਨੂੰ ਖਿੱਚਣ ਵਾਲਾ। ਬਹੁਤ ਸੋਹਣੀ ਮੀਨਾਕਾਰੀ ਕੀਤੀ ਗਈ ਆ, ਵਧੀਆ ਰੰਗ ਕੀਤਾ, ਬਹੁਤ ਸੋਹਣਾ ਬਣਾਇਆ ਹੋਇਆ ਇਹ। ਇਹ ਸੀਮੈਂਟ 'ਚ ਬਣਾ ਕੇ ਉੱਪਰ ਜਿਹੜੀਆਂ ਆਪਾਂ ਫਰਸ਼ਾਂ ਤੇ ਲਾਉਂਦੇ ਹਾਂ ਸਲੇਟਾਂ, ਉਹ ਲਾਈਆਂ ਨੇ। ਇੱਥੇ ਤਕਰੀਬਨ ਉਹ ਪੰਛੀ ਰਹਿੰਦੇ ਨੇ ਜਿਹੜੇ ਦਰਖਤਾਂ ਦੇ ਆਲ੍ਹਣੇ ਨਹੀਂ ਪਾਉਂਦੇ, ਜਿਵੇਂ ਕਬੂਤਰ ਹੋ ਗਏ। ਕਬੂਤਰ ਦਿਸ ਰਹੇ ਨੇ, ਹੋਰ ਪੰਛੀ ਹਜੇ ਦਿਸ ਨਹੀਂ ਰਹੇ, ਅੰਦਰ ਹੋਣਗੇ। ਜਿਵੇਂ ਕਿ ਚਿੜੀਆਂ ਵੀ ਹੁੰਦੀਆਂ ਨੇ, ਉਹ ਵੀ ਦਰਖਤਾਂ ਦੇ ਘਰ ਨਹੀਂ ਪਾਉਂਦੀਆਂ। ਕਈ ਲੋਕ ਕਹਿ ਦਿੰਦੇ ਨੇ ਵੀ ਜਦੋਂ ਕੋਈ ਇਹੋ ਜਿਹਾ ਕੰਮ ਕਰਦਾ ਚੰਗਾ ਤਾਂ ਵਿੱਚ ਨੁਕਸ ਵੀ ਕੱਢਣ ਲੱਗ ਜਾਂਦੇ ਆ ਬਈ ਇਹਨਾਂ ਨੂੰ ਨਿਕੰਮੇ ਨਾ ਬਣਾਓ, ਆਹ ਨਾ ਕਰੋ, ਵਾਹ ਨਾ ਕਰੋ, ਦਰਖਤ ਲਾਓ। ਪਰ ਦਰਖਤ ਤੇ ਵੀ ਇਹਨਾਂ ਨੇ ਆਲ੍ਹਣਾ ਪਾਉਣਾ ਤੇ ਹੁਣ ਵੀ ਇਹਨਾਂ ਨੇ ਵਿੱਚ ਹੀ ਆਪਦੇ ਆਲ੍ਹਣਾ ਪਾਉਣਾ, ਇਹ ਨਿਕੰਮੇ ਨਹੀਂ ਹੁੰਦੇ।
ਇਹ ਸਿਰਫ ਉਹਨਾਂ ਨੂੰ ਇੱਕ ਘਰ ਬਣਾ ਕੇ ਦਿੱਤੇ ਗਏ ਨੇ। ਇਹਦੇ ਵਿੱਚ ਬੈਠਣ ਰਹਿਣ ਦਾ ਸਾਰਾ ਇੰਤਜ਼ਾਮ ਇਹਨਾਂ ਦਾ ਆਪਦਾ ਹੀ ਹੁੰਦਾ। ਬਾਹਰੋਂ ਡੱਕੇ ਇਕੱਠੇ ਕਰਕੇ ਲਿਆਉਂਦੇ ਆ ਤੇ ਆਪਦਾ ਘਰ ਬਣਾ ਕੇ ਫਿਰ ਉਹਦੇ ਵਿੱਚ ਆਪਦੇ ਆਂਡੇ ਦਿੰਦੇ ਆ ਤੇ ਬੱਚੇ ਕੱਢਦੇ ਆ। ਸੋ ਇਹ ਨਾ ਕਿਹਾ ਕਰੋ ਜੇ ਕੋਈ ਚੰਗਾ ਕੰਮ ਕਰਦਾ ਤਾਂ ਬਈ ਇਹ ਨਹੀਂ ਐਂ ਕਰਨਾ ਚਾਹੀਦਾ ਸੀਗਾ। ਬਹੁਤ ਸੋਹਣੀ ਚੀਜ਼ ਬਣਾਈ ਗਈ ਆ ਤੇ ਇਹੋ ਜਿਹੇ ਉਪਰਾਲੇ ਪਿੰਡ ਪਿੰਡ ਕਰਨੇ ਚਾਹੀਦੇ ਨੇ ਪੰਛੀਆਂ ਵਾਸਤੇ। ਅਲੋਪ ਹੋ ਰਹੇ ਪੰਛੀ ਹੁਣ ਬਹੁਤ ਵਧੀਆ ਤਾਦਾਦ 'ਚ ਵਧੇ ਹੋਏ ਨੇ। ਅੱਜ ਤੱਕ ਲਈ ਵੀਡੀਓ ਇੰਨੀ ਹੀ। ਵਧੀਆ ਲੱਗੇ ਤਾਂ ਕਮੈਂਟ ਕਰਕੇ।